ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਜਿਵੇਂ ਜਿਵੇਂ 2024 ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਸਮਾਂ ਜੋ ਹੈ ਉਧਰਲੇ ਪਾਸੇ ਨੂੰ ਵੱਧ ਰਿਹਾ ਹੈ, ਉਵੇਂ ਹੀ ਅਸੀਂ ਵੇਖ ਰਹੇ ਹਾਂ ਕਿ punjab ਦੇ ਵਿੱਚ ਸਿਆਸੀ ਮਾਹੌਲ ਵੀ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ ਗਰਮਾਇਆ ਜ਼ਰੂਰ ਨਜ਼ਰ ਆ ਰਿਹਾ। ਜੇ ਵਿੱਚ ਇੱਕ ਸਰਵੇਖਣ 2024 ਦੀਆਂ ਚੋਣਾਂ ਨੂੰ ਲੈ ਕੇ ਇੱਕ ਸਰਵੇਖਣ ਜੋ ਹੈ ਖੂਬ ਚਰਚਾ ਦੇ ਵਿੱਚ ਹੈ। ਸੋ ਇਸ ਸਰਵੇਖਣ ਬਾਰੇ ਵੀ ਜ਼ਰੂਰ ਗੱਲ ਕਰਨਾ ਚਾਹਾਂਗੇ dalla ਜੀ। ਜ਼ਰੂਰ ਦਰਸ਼ਕਾਂ ਨਾਲ ਇਹ ਜਾਣਕਾਰੀ ਸਾਂਝੀ ਕਰਿਓ ਕਿ ਜਿਹੜਾ ਇਹ ਸਰਵੇਖਣ ਚਰਚਾ ਵਿੱਚ ਬਣਿਆ ਹੋਇਆ, ਆਖਿਰ ਇਹ ਕੀ ਬਿਆਨ ਕਰ ਰਿਹਾ ਹੈ, ਕੀ ਕਹਿੰਦਾ ਇਹ ਸਰਵੇਖਣ?
ਦੇਖੋ, ਮੈਂ ਸਰਵੇਖਣ ਦੇਖ ਰਿਹਾ ਸੀ, ਮੀਡੀਆ ਦੇ ਕਈ ਹਿੱਸਿਆਂ ਦੇ ਵਿੱਚ ਅੱਜਕੱਲ੍ਹ ਸਰਵੇਖਣ ਚੱਲ ਰਹੇ ਨੇ। ਸਰਵੇਖਣ ਇੱਕ ਦਿਖਾ ਰਿਹਾ ਜਗਦੀਸ਼ ਜੀ ਕਿ punjab 'ਚ congress 2024 ਤੋਂ ਪਹਿਲਾਂ 27% ਦੇ ਕਰੀਬ ਵੋਟਾਂ ਲੈ ਕੇ ਅੱਗੇ ਨਜ਼ਰ ਆ ਰਹੀ ਹੈ ਔਰ congress ਜਿੱਤ ਰਹੀ ਹੈ 5 ਤੋਂ 7 ਸੀਟਾਂ ਤੇ aam aadmi ਪਾਰਟੀ ਨੂੰ ਉਹ ਸਰਵੇਖਣ ਦਿਖਾ ਰਿਹਾ ਹੈ 25% ਵੋਟ ਫੀਸਦ ਤੇ 6 ਸੀਟਾਂ ਦੇ ਰਿਹਾ aam aadmi ਪਾਰਟੀ ਨੂੰ। congress ਨੂੰ 5 ਤੋਂ 7, aam aadmi ਪਾਰਟੀ ਨੂੰ 6 ਤੇ ਭਾਜਪਾ ਨੂੰ ਦੇ ਰਿਹਾ ਉਹ ਸਰਵੇਖਣ 16%, 16, ਇੱਕ ਨਾ ਅੱਧਾ ਸਿੱਧਾ 16 ਔਰ 2 ਸੀਟਾਂ ਦੇ ਰਿਹਾ ਭਾਜਪਾ ਨੂੰ ਔਰ ਅਕਾਲੀ ਦਲ ਨੂੰ 14% ਦੇ ਵਿੱਚ 2 ਸੀਟਾਂ ਦੇ ਰਿਹਾ ਇਹ ਸਰਵੇਖਣ। ਸੋ ਮੈਂ ਸਰਵੇਖਣ ਦੇਖੋ, ਇਹ ਸਰਵੇਖਣ ਹੈ, ਇਸ ਕਰਕੇ ਸਰਵੇਖਣਾਂ ਤੇ ਗੁੱਸਾ ਨਹੀਂ ਕਰੀਦਾ, ਮੈਂ ਵੀ ਨਹੀਂ ਗੁੱਸਾ ਕੀਤਾ ਕਿਉਂਕਿ ਸਾਰਿਆਂ ਦੇ ਆਪਣੇ ਮਨ ਦਾ ਚਾਅ ਹੁੰਦਾ। ਜਿਹੜੇ ਸਰਵੇਖਣ ਹੁੰਦੇ ਆ ਇਹਨਾਂ ਦੀ ਗਰੰਟੀ ਕੋਈ ਨਹੀਂ ਹੁੰਦੀ। ਪਹਿਲੀ ਗੱਲ ਤਾਂ ਇਹ ਹੈ, ਜਿਵੇਂ ਸਾਡਾ ਫਰੂਟ ਹੈ ਉਹਦੀ ਕੋਈ ਗਰੰਟੀ ਨਹੀਂ, ਤੁਸੀਂ ਸਹੀ ਜਗ੍ਹਾ ਰੱਖੋਗੇ ਤਾਂ ਠੀਕ ਰਹਿ ਜਾਊਗਾ ਤੇ ਜੇ ਤੁਸੀਂ ਨਹੀਂ ਸਾਂਭ ਕੇ ਰੱਖੋਗੇ ਤਾਂ ਗਲ ਜਾਊਗਾ। ਇਸੇ ਤਰ੍ਹਾਂ ਸਾਡੀਆਂ ਸਬਜ਼ੀਆਂ ਨੇ। ਸੋ ਜਿਹੜੇ ਸਰਵੇਖਣ ਨੇ ਇਹਨਾਂ ਦੀ ਗਰੰਟੀ ਕੋਈ ਨਹੀਂ ਹੁੰਦੀ, ਇਹ ਮਨ ਨੂੰ ਤਸੱਲੀ ਦੇਣ ਵਾਲੀਆਂ ਗੱਲਾਂ ਹੁੰਦੀਆਂ ਨੇ। ਸਮੇਂ-ਸਮੇਂ ਤੇ ਵੱਖ-ਵੱਖ ਤਰ੍ਹਾਂ ਦੇ ਸਰਵੇਖਣ ਮਨ ਨੂੰ ਤਸੱਲੀਆਂ ਦੇ ਜਾਂਦੇ ਨੇ। ਕਿਸੇ ਤੋਂ ਕੋਈ ਪਾਰਟੀ ਖੁਸ਼ ਹੋ ਜਾਂਦੀ, ਕਿਸੇ ਤੋਂ ਕੋਈ ਪਾਰਟੀ। ਹੁਣ ਮੈਂ ਦੇਖ ਰਿਹਾ ਸੀ congress ਦੇ ਲੀਡਰਾਂ ਦਾ ਚਾਅ ਹੀ ਨਹੀਂ ਮੁੱਕਦਾ। ਇਸ ਸਰਵੇਖਣ ਤੋਂ ਬਾਅਦ congress ਦੇ ਲੀਡਰਾਂ ਦੇ ਬਿਆਨ ਇਹ ਆ ਗਏ ਜਗਦੀਸ਼ ਜੀ, ਕਹਿੰਦੇ ਅੱਗੇ ਅੱਗੇ ਦੇਖੋ ਜਿਵੇਂ ਜਿਵੇਂ 2022 ਦੀਆਂ ਚੋਣਾਂ ਨੇੜੇ ਆਉਣਗੀਆਂ ਹਨੇਰੀ ਚੱਲੂ congress ਦੀ। congress ਦੀ ਹਨੇਰੀ ਚੱਲੂ ਕਿਉਂ? congress ਨੇ ਕੀ ਕਰਤਾ ਵਿਧਾਨ ਸਭਾ ਚੋਣਾਂ ਹਾਰਨ ਤੋਂ ਬਾਅਦ ਕਿ congress ਦੀ punjab 'ਚ ਹਨੇਰੀ ਚੱਲੂ? congress ਦੇ ਲੀਡਰਾਂ 'ਚ ਡਿਸਪਲਿਨ ਹੈ ਨਹੀਂ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀਆਂ, ਉਹਨੂੰ ਕੱਢ ਦੋ ਮੈਂ ਅਸਤੀਫਾ ਦੇ ਦੂੰ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਤਿੰਨ ਸੂਬੇ ਆਪਾਂ ਦੇਖ ਲਏ, ਰਾਜਸਥਾਨ, ਮੱਧ ਪ੍ਰਦੇਸ਼ ਤੇ ਛੱਤੀਸਗੜ੍ਹ। ਰਾਜਸਥਾਨ 'ਚ ਸਰਕਾਰ, ਛੱਤੀਸਗੜ੍ਹ 'ਚ ਸਰਕਾਰ, ਕਿੱਥੇ ਗਈਆਂ ਸਰਕਾਰਾਂ? punjab 'ਚ congress ਦਾ ਸੰਗਠਨ ਹਿੱਲਿਆ ਫਿਰਦਾ ਹੈ। congress ਦੇ ਵਰਕਰ ਵਲੰਟੀਅਰ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ, ਕੌਂਸਲਰ congress ਨੂੰ ਛੱਡ ਛੱਡ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ, congress ਦੇ ਲੀਡਰ ਛੱਡ ਛੱਡ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ।
ਕਈ ਜੇਲ੍ਹਾਂ 'ਚ ਜਾ ਰਹੇ ਨੇ, ਕਈ ਵਿਜੀਲੈਂਸ ਦੇ ਦਫ਼ਤਰ ਜਾ ਰਹੇ ਨੇ, ਤੇ 7 ਸੀਟਾਂ, 5 ਤੋਂ 7 ਸੀਟਾਂ ਮਿਲਣਗੀਆਂ ਕਿਹੜੇ ਲੋਕ ਸਭਾ ਹਲਕਿਆਂ ਤੋਂ, ਇਹ ਨਹੀਂ ਮੈਨੂੰ ਸਮਝ ਆਉਂਦਾ ਜਿਨ੍ਹਾਂ ਨੇ ਸਰਵੇਖਣ ਕੀਤਾ। ਚਲੋ ਉਹਨਾਂ ਦਾ ਆਪਣਾ ਚਾਅ ਉਹਨਾਂ ਨੇ ਲਾਹ ਲਿਆ, ਪਰ ਮੈਂ ਇਸ ਸਰਵੇਖਣ ਨਾਲ ਉੱਕਾ ਹੀ ਸਹਿਮਤ ਨਹੀਂ। ਹੁਣ ਤੁਸੀਂ ਦੱਸੋ ਕਿ aam aadmi ਪਾਰਟੀ ਦਾ ਵੋਟ ਪਰਸੈਂਟੇਜ 42% ਸੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਤੇ ਇਹ ਸਰਵੇਖਣ ਦਿਖਾ ਰਹੇ ਨੇ ਮੌਜੂਦਾ ਸਮੇਂ 'ਚ aam aadmi ਪਾਰਟੀ ਦਾ ਵੋਟ ਸ਼ੇਅਰ ਕਹਿੰਦੇ ਘਟ ਕੇ ਰਹਿ ਗਿਆ 25%, 42 ਤੋਂ ਸਿੱਧਾ 25%। ਹੁਣ 42 ਸੀ ਜਾਂ 46 ਸੀ, ਨਹੀਂ 42 ਸੀ, ਵਿਧਾਨ ਸਭਾ ਚੋਣਾਂ 'ਚ ਉਹਨਾਂ ਦਾ 42 ਸੀ, 92 ਸੀਟਾਂ ਸੀ। congress ਦਾ ਵੋਟ ਸ਼ੇਅਰ ਸੀ 18, ਆਪਣਾ 22%, 22.98, 23%। congress 23 ਤੋਂ ਵੱਧ ਗਈ ਕਹਿੰਦੇ। ਭਾਜਪਾ ਦਾ ਸੀ 6.6, ਹੁਣ bjp 16% ਵੱਧ ਗਈ। ਹੁਣ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ ਕਿ bjp ਨੇ punjab 'ਚ ਇਸ ਤਰ੍ਹਾਂ ਦਾ ਕੀ ਕੀਤਾ ਹੈ ਕਿ ਉਹਨਾਂ ਦਾ ਵੋਟ ਪਰਸੈਂਟੇਜ 6.6 ਤੋਂ ਵੱਧ ਕੇ 16% ਹੋ ਗਿਆ। ਸੰਨੀ ਦਿਓਲ ਗੁਰਦਾਸਪੁਰ ਵੜਿਆ ਨਹੀਂ, ਲੋਕ ਸੰਨੀ ਦਿਓਲ ਦੇ ਉੱਥੇ ਪੋਸਟਰ ਲਾਉਂਦੇ ਆ। ਫਿਲਮ ਜ਼ਰੂਰ ਸੰਨੀ ਦਿਓਲ ਦੀ ਹਿੱਟ ਹੋ ਗਈ ਗਦਰ 2, ਮੈਂ ਦੇਖੀ ਨਹੀਂ। ਇਸ ਤੋਂ ਇਲਾਵਾ ਮੈਨੂੰ ਪ੍ਰਾਪਤੀ ਦੱਸੋ bjp ਦੀ। ਪੁਰੀ ਸਾਹਿਬ ਅੰਮ੍ਰਿਤਸਰ ਤੋਂ ਮੰਤਰੀ ਸੀ, ਹਾਰ ਕੇ ਗਏ ਸੀ, ਉਹ ਬਹੁਤੇ ਜ਼ਿਆਦਾ ਸਰਗਰਮ ਦਿਖ ਨਹੀਂ ਰਹੇ ਅੰਮ੍ਰਿਤਸਰ ਦੇ ਵਿੱਚ। ਜਦੋਂ ਦੀ navjot ਸਿੰਘ sidhu ਨੇ bjp ਛੱਡੀ, ਕਦੀ bjp ਉੱਥੋਂ ਜਿੱਤੀ ਨਹੀਂ। ਹੁਣ ਤੁਸੀਂ ਮੈਨੂੰ ਦੱਸੋ, ਅਕਾਲੀ ਦਲ ਨਾਲ ਗੱਠਜੋੜ ਨਹੀਂ bjp ਦਾ। ਹੁਣ ਜਦੋਂ ਅਕਾਲੀ ਦਲ ਤੇ ਵੱਖਰੇ ਨੇ bjp ਵਾਲੇ, ਜਦੋਂ ਅਕਾਲੀ ਦਲ ਤੇ bjp ਵਾਲੇ ਵੱਖਰੇ ਨੇ ਤੇ ਕਿੱਥੋਂ ਦੋ ਦੋ ਸੀਟਾਂ ਜਿੱਤ ਜਾਣਗੇ? ਅੱਛਾ, ਇੱਕ ਹੋਰ ਬੜੀ ਦਿਲਚਸਪ ਚੀਜ਼ ਹੈ, ਦੇਖੋ ਕਹਿੰਦੇ ਜੀ ਭਾਜਪਾ ਦਾ ਵੋਟ ਪਰਸੈਂਟ ਹੈ ਜਿਹੜਾ ਉਹ 16 ਤੇ ਅਕਾਲੀ ਦਲ ਦਾ 14। ਜੇ ਇਹਨਾਂ ਦੋਨਾਂ ਨੂੰ ਆਪਾਂ ਜੋੜ ਦਈਏ, 16 ਤੇ 14 ਕਿੰਨਾ ਹੋ ਗਿਆ? 30। ਇਹਦਾ ਮਤਲਬ ਹੈ ਜੇ ਅਕਾਲੀ ਭਾਜਪਾ ਗੱਠਜੋੜ ਹੋ ਗਿਆ ਤੇ congress ਨਾਲੋਂ ਵੀ 27% ਨਾਲੋਂ ਵੀ ਅਕਾਲੀ ਭਾਜਪਾ ਦਾ ਜਿਹੜਾ ਵੋਟ ਸ਼ੇਅਰ ਹੈ ਉਹ 30% ਹੋ ਗਿਆ। ਮਤਲਬ ਫੇਰ ਤਾਂ ਅਕਾਲੀ ਭਾਜਪਾ ਵਾਲੇ punjab 'ਚ 9-10 ਸੀਟਾਂ ਜਿੱਤਦੇ ਆ ਭਾਈ। ਇਹ ਤਾਂ ਸਿਆਸੀ ਕਹਿਰ ਮੱਚ ਜਾਣਾ ਜੇ ਅਕਾਲੀ ਭਾਜਪਾ punjab 'ਚ ਅੱਜ 10 ਸੀਟਾਂ ਜਿੱਤਦੇ ਨੇ। ਜਦੋਂ ਅਕਾਲੀ ਦਲ ਦਾ ਇਹੀ ਨਹੀਂ ਪਤਾ ਕਿ ਉਹ ਕਿਹੜੇ ਉਮੀਦਵਾਰ ਖੜ੍ਹੇ ਕਰੂ, ਜਦੋਂ bjp ਦਾ ਇਹੀ ਨਹੀਂ ਪਤਾ ਇਹ ਉਮੀਦਵਾਰ ਕਿੱਥੋਂ ਲਿਆਉਣਗੇ, congress ਤੋਂ ਉਧਾਰੇ ਲਿਆਉਣਗੇ ਜਾਂ ਕੋਈ ਸੈਲੀਬ੍ਰਿਟੀ ਲਿਆਉਣਗੇ, ਕੋਈ ਕਲਾਕਾਰ ਲਿਆਉਣਗੇ। ਇਸ ਕਰਕੇ ਜਿਹੜੇ ਸਰਵੇਖਣ ਨੇ, ਅੱਛਾ ਮੈਂ ਹੋਰ ਗੱਲ ਦੇਖੀ ਹੈ, ਹੁਣ ਇਹ ਸਰਵੇਖਣ ਜਿਹੜੇ ਟੀਵੀਆਂ 'ਚ ਹੈ, ਕਹਿੰਦਾ ਜੀ 25% ਆਪ ਨੂੰ, 27% congress ਨੂੰ, ਭਾਜਪਾ ਨੂੰ 16 ਤੇ ਸ਼੍ਰੋਮਣੀ ਅਕਾਲੀ ਦਲ ਨੂੰ 14। ਮਤਲਬ ਜਿਹੜੀਆਂ ਮੁੱਖ ਚਾਰ ਪਾਰਟੀਆਂ ਨੇ ਇਹਨਾਂ ਨੂੰ 82% ਪੈ ਜਾਊਗਾ, 18% ਕਹਿੰਦੇ ਹੋਰਾਂ ਨੂੰ ਪੈ ਜਾਣੀਆਂ ਵੋਟਾਂ। ਹੁਣ ਉਹ 18% ਹੋਰਾਂ ਵਾਲੇ ਕਿਹੜੇ ਆ? ਸਿਮਰਨਜੀਤ ਸਿੰਘ ਮਾਨ ਵੀ ਅੱਜ ਦੀ ਸਥਿਤੀ 'ਚ ਮੈਨੂੰ ਬਰਨਾਲੇ 'ਚੋਂ ਦੁਬਾਰਾ ਜਿੱਤਦੇ ਨਹੀਂ ਦਿਖਦੇ ਬਜ਼ੁਰਗ।
ਸਿਆਣੇ ਬਹੁਤ ਨੇ ਉਹ ਬਜ਼ੁਰਗ, ਪਰ ਕੋਈ ਇਹੋ ਜਿਹੀ ਗੱਲਬਾਤ ਦਿਖੀ ਨਹੀਂ। ਇੱਕ ਵਾਰ ਲੋਕਾਂ ਨੇ ਜ਼ਰੂਰ ਉਹਨਾਂ ਨੂੰ ਸਮਰਥਨ ਦੇ ਦਿੱਤਾ, ਇੱਕ ਵਾਰ ਬਹੁਤ ਪਹਿਲਾਂ ਵੀ ਦਿੱਤਾ ਸੀ। ਸੋ ਬਹੁਤ ਸਮੇਂ ਬਾਅਦ ਉਹ ਸਮਾਂ ਆਇਆ ਸੀ। ਹੁਣ ਬਾਕੀ 18% ਪੰਜਾਬ 'ਚ ਕਿਹੜੇ ਨੇ? ਪੰਜਾਬ 'ਚ ਤਾਂ ਕੋਈ ਆਜ਼ਾਦ ਉਮੀਦਵਾਰ ਵੀ ਨਹੀਂ ਇਹੋ ਜਿਹੇ ਦਿਖਦੇ ਜਿਹੜੇ 18% ਲੈ ਜਾਣ। ਮਤਲਬ ਜੇ 18% ਦੂਸਰਿਆਂ ਨੂੰ ਹੈ, ਮਤਲਬ bjp ਨਾਲੋਂ ਵੀ ਜ਼ਿਆਦਾ, ਜੇ 18% ਆਜ਼ਾਦ ਮੰਨ ਲਈਏ ਤੇ ਦੇਖੋ bjp ਦਾ 16% ਹੈ, bjp ਨਾਲੋਂ ਵੱਧ ਵੀ 18% ਹੈ। ਇਹਦਾ ਮਤਲਬ ਹੈ bjp ਨੂੰ ਜੇ 2 ਸੀਟਾਂ ਦਿੰਦੇ ਆ, ਫਿਰ ਤਾਂ 3-4 ਸੀਟਾਂ ਆਜ਼ਾਦ ਵੀ ਕੱਢਣੇ ਚਾਹੀਦੇ ਆ ਭਾਈ। ਤੇ ਕਿਹੜੇ ਆਜ਼ਾਦ ਤੁਹਾਨੂੰ ਜਿੱਤਦੇ ਦਿਖਦੇ ਪੰਜਾਬ 'ਚ? ਇਸ ਕਰਕੇ ਇਹ ਸਰਵੇਖਣ ਮੈਂ ਕਹਿੰਦਾ ਮਨ ਪਰਚਾਵੇ ਜਿਹੇ ਨੇ। ਇਹ 18% ਉਹਨਾਂ ਨੇ ਤਾਂ ਦਿੱਤਾ ਹੋਣਾ ਵੀ ਪੰਜਾਬ 'ਚ 7-8 ਪਾਰਟੀਆਂ ਦੇ ਹੋਰ ਉਮੀਦਵਾਰ ਖੜਨਗੇ, ਇੰਨੇ ਪੰਜਾਬ 'ਚ ਉਮੀਦਵਾਰ ਹੈ ਨਹੀਂ। ਇਹ 4 ਪਾਰਟੀਆਂ ਦੀ ਬਜਾਏ ਵੀ ਮੈਨੂੰ ਤਾਂ ਇਹ ਲੱਗਦਾ ਕਿ ਮੁਕਾਬਲਾ aam aadmi ਪਾਰਟੀ ਨਾਲ ਹੋਣਾ। ਹੁਣ ਉਹ congress ਕਰਦੀ ਹੈ, bjp ਕਰਦੀ ਹੈ, ਅਕਾਲੀ ਦਲ ਕਰਦੀ ਹੈ। ਦੇਖੋ ਅਕਾਲੀ ਦਲ ਤੇ bjp ਤਾਂ ਮੈਨੂੰ aam aadmi ਪਾਰਟੀ ਦਾ ਮੁਕਾਬਲਾ ਕਰਦੇ ਦਿਖਦੇ ਨਹੀਂ। ਹਾਂ, ਜੇ congress ਆਪਣੇ ਦਮ ਤੇ ਚੋਣਾਂ ਲੜਦੀ ਹੈ ਤੇ ਇਹ ਕਹਿ ਸਕਦੇ ਹਾਂ ਕਿ bjp ਤੇ ਅਕਾਲੀ ਦਲ ਨਾਲੋਂ congress ਥੋੜ੍ਹਾ ਜਿਹਾ ਮੁਕਾਬਲਾ aam aadmi ਪਾਰਟੀ ਦਾ ਕਰ ਜੂ। ਮੈਂ ਕੋਈ ਭੇਦਭਾਵ ਨਹੀਂ ਕਰਦਾ, ਜਿਵੇਂ ਮੈਂ ਪਹਿਲਾਂ ਕਿਹਾ ਸਰਵੇਖਣ ਸਾਰਿਆਂ ਦੇ ਆਪਣੇ ਅਨੁਮਾਨ ਹੁੰਦੇ ਨੇ। ਸੋ ਮੇਰਾ ਅਨੁਮਾਨ ਇਹ ਹੈ ਕਿ ਅੱਜ ਪੰਜਾਬ 'ਚ aam aadmi ਪਾਰਟੀ ਮੁਫਤ ਬਿਜਲੀ ਦੀ ਯੋਜਨਾ, ਜ਼ੀਰੋ ਬਿੱਲ, ਮੁਹੱਲਾ ਕਲੀਨਿਕ, 38,000 ਨੌਕਰੀਆਂ। ਮੇਰਾ ਇਹ ਮੰਨਣਾ ਹੈ ਕਿ aam aadmi ਪਾਰਟੀ ਅੱਜ ਦੀ ਸਥਿਤੀ 'ਚ ਵੀ ਅਗਰ ਇਕੱਲੇ ਲੜਦੀ ਹੈ, congress ਨਾਲ ਬਿਨਾਂ ਮਿਲੇ ਲੜਦੀ ਹੈ, ਤੇ ਅੱਜ aam aadmi ਪਾਰਟੀ punjab ਦੀਆਂ 10 ਤੋਂ 11, 12 ਸੀਟਾਂ ਤੇ aam aadmi ਪਾਰਟੀ ਦਾ ਵੱਡਾ ਦਾਅਵਾ ਹੈ। ਮੈਨੂੰ ਭਰੋਸਾ ਜਾਂ ਨਹੀਂ ਹੁੰਦਾ ਵੀ congress ਕਿਹੜੀ ਸੀਟ ਜਿੱਤੂ, ਜੋ ਮੌਜੂਦਾ ਹਾਲ ਹੈ congress ਦਾ। congress ਕੋਈ ਸੁਧਾਰ ਕਰ ਲੇ ਆਪਣੇ ਆਪ 'ਚ ਗੱਲ ਵੱਖਰੀ ਹੈ, ਜੋ ਅੱਜ ਦੀਆਂ ਸਥਿਤੀਆਂ ਨੇ। navjot Singh sidhu ਨੂੰ ਕਢਾਉਣ ਨੂੰ ਫਿਰਦੇ ਨੇ ਕਈ ਲੀਡਰ, ਚਿੱਠੀਆਂ ਜਾਰੀ ਕਰੀ ਜਾਂਦੇ ਵੀ ਜੇ navjot Singh sidhu ਨੂੰ ਨਾ ਕੱਢਿਆ ਤੇ ਅਸੀਂ ਆਹ ਕਰ ਲਾਂਗੇ, ਆਹ ਕਰ ਲਾਂਗੇ, ਤੇ ਕਿਸੇ ਦਾ ਕਿਸੇ ਨਾਲ ਸੁਰ ਨਹੀਂ ਮਿਲਦਾ। ਤੇ ਅੱਤ ਦੀ ਕਰਪਸ਼ਨ ਪਿਛਲੇ captain ਦੇ ਮਾਫੀਆ ਰਾਜ 'ਚ ਹੋਈ ਤੇ ਉਸ ਤੋਂ ਬਾਅਦ ਕਿੰਨੇ ਲੀਡਰ ਜੇਲ੍ਹਾਂ 'ਚ, ਵਿਜੀਲੈਂਸ 'ਚ ਜਾਏ। congress ਉਮੀਦਵਾਰ ਕਿਹਨੂੰ ਬਣਾਊ ਜ਼ਿਆਦਾਤਰ ਥਾਵਾਂ ਤੇ? ਰਿਸ਼ਤੇਦਾਰਾਂ ਨੂੰ, ਜਾਂ ਭੈਣਾਂ ਨੂੰ ਟਿਕਟਾਂ ਮਿਲਣੀਆਂ congress 'ਚ, ਜਾਂ ਭਰਾਵਾਂ ਨੂੰ, ਜਾਂ ਪਤਨੀਆਂ ਨੂੰ ਤੇ ਜਾਂ ਭਰਾਵਾਂ ਨੂੰ। ਦੇਖੋ ਇਹ ਚਾਰ ਕੈਟਾਗਰੀ 'ਚ ਮੈਨੂੰ ਲੱਗਦਾ ਵੱਧ ਟਿਕਟਾਂ ਮਿਲਣੀਆਂ ਨੇ, ਪਤਨੀ ਕੈਟਾਗਰੀ 'ਚ, ਭੈਣ ਕੈਟਾਗਰੀ 'ਚ, ਭਰਾ ਕੈਟਾਗਰੀ 'ਚ ਤੇ ਭਾਈ ਕੈਟਾਗਰੀ 'ਚ। ਇਹਦੇ 'ਚ ਮੈਨੂੰ ਟਿਕਟਾਂ ਜ਼ਿਆਦਾ ਲੱਗਦੀਆਂ। ਉਂਝ ਇੱਕ ਪੁੱਤ ਦੀ ਕੈਟਾਗਰੀ ਵੀ ਹੁੰਦੀ ਜਿੱਥੇ ਬਾਪ ਚਾਹੂਗਾ ਮੇਰੇ ਪੁੱਤ ਨੂੰ ਟਿਕਟ ਦੇ ਦਿਓ, ਉਹ 'ਚ ਮੈਨੂੰ ਪਤਾ ਨਹੀਂ ਟਿਕਟ ਮਿਲੂਗੀ ਜਾਂ ਕਿਸੇ ਨੂੰ ਨਹੀਂ ਮਿਲੂਗੀ, ਕਿਉਂਕਿ ਕਿਸੇ ਦਾ ਪੁੱਤ ਮੈਨੂੰ ਇਸ ਵਕਤ ਐਡਾ ਜ਼ਿਆਦਾ ਸਰਗਰਮ ਲੱਗਦਾ ਨਹੀਂ ਕਿ ਕਿਸੇ ਦਾ ਮੌਜੂਦਾ ਐਮਪੀ ਦਾ ਪੁੱਤ ਜਾਂ ਕਿਸੇ ਮੌਜੂਦਾ ਐਮਐਲਏ ਦਾ ਪੁੱਤ ਜਿੱਤ ਜੇ। ਬਾਕੀ ਕੋਈ ਜਿੱਤ ਜੇ ਪਤਾ ਨਹੀਂ ਹੁੰਦਾ ਲੋਕਾਂ ਦੇ ਮਨ ਦਾ ਚਾਅ ਕਿੱਧਰ ਨੂੰ ਹੋ ਜੇ। ਪਰ congress 'ਚ ਵਲੰਟੀਅਰ ਨੂੰ ਕਿਹਨੂੰ ਟਿਕਟ ਮਿਲਦੀ ਹੈ, ਆਮ ਚਿਹਰੇ ਨੂੰ ਕਿਹਨੂੰ ਟਿਕਟ ਮਿਲਦੀ ਹੈ, ਇਹ ਹੈਰਾਨੀ ਵਾਲੀ ਗੱਲ ਹੋਊਗੀ। ਇਹਦੇ ਤੇ ਨਿਰਭਰ ਕਰਦਾ congress ਅਗਰ ਮਿਲ ਕੇ ਵੀ ਲੜਦੀ aam aadmi party.
Dalla ਜੀ, ਤੁਹਾਡੀ ਨਜ਼ਰ ਵਿੱਚ ਜਿਹੜਾ ਇਹ ਸਰਵੇਖਣ ਜਿਹੜਾ ਕਿ ਲਗਾਤਾਰ ਚਰਚਾਵਾਂ ਵਿੱਚ ਬਣਿਆ, ਇਹ ਸਰਵੇਖਣ ਤੁਹਾਡੇ ਅਕੋਰਡਿੰਗਲੀ ਜ਼ਮੀਨੀ ਸਿਆਸੀ ਹਾਲਾਤਾਂ ਦੇ ਅਨੁਕੂਲ ਨਹੀਂ ਹੈ, ਤਾਂ ਫਿਰ ਤੁਹਾਡੀ ਨਜ਼ਰ ਵਿੱਚ ਇਸ ਸਮੇਂ ਅਗਰ ਆਪਾਂ ਪੰਜਾਬ ਦੇ ਸਿਆਸੀ ਮਾਹੌਲ ਦੀ ਗੱਲ ਕਰੀਏ, ਹਾਲਾਤਾਂ ਦੀ ਗੱਲ ਕਰੀਏ, ਤਾਂ ਤੁਹਾਡੀ ਨਜ਼ਰ ਵਿੱਚ 2024 ਦੀਆਂ ਚੋਣਾਂ ਤੋਂ ਪਹਿਲਾਂ ਹੁਣ ਪੰਜਾਬ ਦੇ ਸਿਆਸੀ ਮਾਹੌਲ ਆਖਿਰ ਬਣੇ ਕੀ ਹੋਏ ਨੇ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਮੈਂ ਤਾਂ ਪੰਜਾਬ ਦੇ ਲੋਕ, ਦੁਨੀਆ ਭਰ ਦੇ punjabi ਜਾਣਦੇ ਨੇ, ਮੈਂ ਤਾਂ ਇੱਕ ਇੱਕ ਸਵਾਲ ਕਰ ਲੈਣਾ। ਪਟਿਆਲਾ ਤੋਂ ਮੌਜੂਦਾ ਸਮੇਂ congress ਐਮਪੀ ਆ ਬੀਬੀ ਪ੍ਰਨੀਤ kaur. ਹੁਣ ਕਾਂਗਰਸੀ ਸਾਰੇ ਉਹਨਾਂ ਦੇ ਉਲਟ ਨੇ, ਉਹ ਕਹਿੰਦੇ ਜੀ ਬੀਬੀ ਪ੍ਰਨੀਤ kaur bjp ਦੇ ਮੰਚ ਸ਼ੇਅਰ ਕਰਦੇ। ਹੁਣ ਜੇ bjp ਵੀ ਬੀਬੀ ਪ੍ਰਨੀਤ kaur ਨੂੰ ਟਿਕਟ ਦੇ ਦੂ ਤੇ bjp ਦਾ ਸੰਗਠਨ ਵੈਸੇ ਹੀ ਨਾਰਾਜ਼ ਹੈ ਕਿ congress ਤੋਂ ਆਏ ਲੀਡਰਾਂ ਨੂੰ bjp ਵਾਲੇ ਟਿਕਟਾਂ ਦੇਈ ਜਾਂਦੇ punjab 'ਚ। ਜਿਵੇਂ ਤੁਸੀਂ ਦੇਖੋ congress ਕਿਹੜਾ ਸੂਬਾ ਜਿੱਤੀ? ਤੇਲੰਗਾਨਾ ਜਿੱਤੀ ਨਾ। congress ਕਿਉਂ ਜਿੱਤੀ ਤੇਲੰਗਾਨਾ? ਕਿਉਂਕਿ ਤੇਲੰਗਾਨਾ 'ਚ ਜਿਹੜੀ ਮੌਜੂਦਾ ਸਰਕਾਰ ਸੀ ਉਹਦੀ ਐਂਟੀ ਇਨਕੰਬੈਂਸੀ ਸੀ। punjab 'ਚ congress ਦੇ ਖਿਲਾਫ ਐਂਟੀ ਇਨਕੰਬੈਂਸੀ ਸੀ, 92 ਸੀਟਾਂ aap ਜਿੱਤ ਗਈ। ਹੁਣ ਅਗਰ ਅਸੀਂ ਮੰਨ ਵੀ ਲਈਏ ਕਿ bjp ਨੂੰ ਟਿਕਟ ਦੇ ਦਿੰਦੀ ਹੈ ਪ੍ਰਨੀਤ kaur, bjp ਚੋਂ ਆ ਜਾਂਦੇ ਨੇ ਉਮੀਦਵਾਰ, ਤੇ bjp ਦਾ ਕਾਡਰ ਤਾਂ ਪਹਿਲਾਂ ਹੀ ਇਸ ਗੱਲ ਤੋਂ ਔਖਾ ਹੈ ਕਿ ਕਿੰਨੇ ਕਾਂਗਰਸੀ punjab 'ਚ bjp 'ਚ ਆਏ ਤੇ bjp ਨੇ ਉਹਨਾਂ ਨੂੰ ਅਹੁਦੇ ਦੇਤੇ ਤੇ ਆਪਣੇ ਵਲੰਟੀਅਰ ਇੱਧਰ ਉੱਧਰ ਹੋ ਗਏ, ਉਹਨਾਂ ਦੇ ਅੱਖੋਂ ਪਰੋਖੇ ਕਰਤੇ। ਇਸ ਕਰਕੇ ਬੀਬੀ ਪ੍ਰਨੀਤ kaur ਦਾ ਜਿੱਤਣਾ ਤਾਂ ਔਖਾ ਲੱਗਦਾ। ਜੇ ਤੁਹਾਨੂੰ ਲੱਗਦਾ ਹੈ ਕਿ ਬੀਬੀ ਪ੍ਰਨੀਤ kaur ਜਿੱਤ ਸਕਦੀ ਹੈ ਤਾਂ ਤੁਸੀਂ ਕਮੈਂਟ ਪਾ ਸਕਦੇ ਹੋ ਵੀ ਕਿਉਂ ਜਿੱਤ ਸਕਦੀ ਹੈ, ਇਹ ਵੀ ਦੱਸ ਦਿਓ। ਹੁਣ ਆ ਜਾਓ ਲੁਧਿਆਣੇ, ਰਵਨੀਤ ਬਿੱਟੂ ਹੈ। ਰਵਨੀਤ ਬਿੱਟੂ ਦਾ ਕੱਲ੍ਹ ਪਰਸੋਂ ਮੈਂ ਸੁਣਿਆ ਸੀ ਚੈਲੰਜ ਕਰਦਾ ਸੀ ਅਕਾਲੀ ਦਲ ਨੂੰ ਵੀ ਤੁਸੀਂ ਬਲਵੰਤ ਸਿੰਘ ਰਾਜੋਆਣੇ ਨੂੰ ਉਮੀਦਵਾਰ ਬਣਾ ਦਿਓ ਤੇ ਮੇਰੇ ਨਾਲ ਚੋਣ ਲੜ ਲੇ। ਹੁਣ ਰਵਨੀਤ ਬਿੱਟੂ congress 'ਚ, ਲੁਧਿਆਣੇ ਦੀ congress 'ਚ ਕਿੱਡੀ ਵੱਡੀ ਗੁੱਟਬਾਜ਼ੀ ਆ ਦੇਖੋ, ਬਹੁਤ ਵੱਡੀ ਗੁੱਟਬਾਜ਼ੀ ਆ ਲੁਧਿਆਣੇ ਦੀ congress. ਜਿਵੇਂ navjot ਸਿੰਘ sidhu ਨੂੰ ਗੁੱਟਬਾਜ਼ੀ ਨੇ ਹਰਾਤਾ ਅੰਮ੍ਰਿਤਸਰ 'ਚ, ਅੱਜ ਉਹੀ ਸਥਿਤੀਆਂ ਲੁਧਿਆਣੇ 'ਚ ਨੇ। congress ਦੀ ਇੰਨੀ ਗੁੱਟਬਾਜ਼ੀ ਹੈ, ਇੰਨੇ congress ਦੇ ਧੜੇ ਨੇ, ਇੰਨੇ congress ਦੇ ਮੂੰਹ ਨੇ। ਉਂਝ ਭਾਵੇਂ ਦੇਖਣ ਨੂੰ ਸਾਰੇ ਇਕੱਠੇ ਲੱਗਦੇ ਆ, ਪਰ ਜਦੋਂ ਉਹ ਆਪਣੇ ਆਪਣੇ ਘਰੇ ਚਲੇ ਜਾਂਦੇ ਆ ਉਹਨਾਂ ਦੀਆਂ ਗੱਲਾਂ ਹੋਰ ਹੋ ਜਾਂਦੀਆਂ ਨੇ। ਮੈਂ ਤਾਂ ਲੁਧਿਆਣੇ 'ਚ ਵੀ ਕਈ ਵਾਰੀ ਕਈ ਲੀਡਰਾਂ ਨੂੰ ਜਦੋਂ ਇਕੱਠੇ ਹੁੰਦੇ ਨੇ ਉਦੋਂ ਪਾਰਟੀ ਦੀ ਗੱਲ, ਜਦੋਂ ਸ਼ਾਮ ਨੂੰ ਘਰੇ ਚਲੇ ਜਾਂਦੇ ਨੇ ਟੈਲੀਫੋਨ ਤੇ ਗੱਲ ਬਦਲ ਜਾਂਦੀ। ਇਹ ਲੁਧਿਆਣੇ ਦਾ ਹਾਲ ਹੈ। ਤੇ ਖਡੂਰ ਸਾਹਿਬ ਡਿੰਪਾ ਜੀ, ਅਨੰਦਪੁਰ ਸਾਹਿਬ ਮਨੀਸ਼ ਤਿਵਾੜੀ, ਡਿੰਪਾ ਔਰ ਮਨੀਸ਼ ਤਿਵਾੜੀ ਕਿਤੇ ਨਾ ਕਿਤੇ ਸਰਗਰਮ ਨੇ ਆਪਣੇ ਆਪਣੇ ਹਲਕਿਆਂ 'ਚ, ਮਨੀਸ਼ ਤਿਵਾੜੀ ਵੀ, ਡਿੰਪਾ ਵੀ। ਫਤਿਹਗੜ੍ਹ ਸਾਹਿਬ 'ਚ ਅਮਰ ਸਿੰਘ, ਅਮਰ ਸਿੰਘ ਵੀ ਉਹਨਾਂ ਦਾ ਪੁੱਤ ਨਹੀਂ ਐਮਐਲਏ ਬਣ ਸਕਿਆ। ਅਮਰ ਸਿੰਘ ਐਮਪੀ ਨੇ ਫਤਿਹਗੜ੍ਹ ਸਾਹਿਬ ਤੋਂ। ਇਹ ਵੀ ਜਦੋਂ 2022 ਤੋਂ ਪਹਿਲਾਂ ਦੀਆਂ ਚੋਣਾਂ ਸੀ, ਬਹੁਤ ਸਰਗਰਮ ਲੱਗ ਰਹੇ ਸੀ ਕਿ ਇਹਨਾਂ ਦਾ ਪੁੱਤ ਜਿੱਤ ਜੂ, ਇਹਨਾਂ ਦਾ ਪੁੱਤ ਨਹੀਂ ਜਿੱਤ ਸਕਿਆ। ਇਹਨਾਂ ਨੇ ਮਿਹਨਤ ਬਹੁਤ ਕੀਤੀ ਔਰ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ congress ਦਾ ਵਲੰਟੀਅਰ ਲੋਕ ਸਭਾ ਪੱਧਰ ਤੇ ਮੈਨੂੰ ਓਡਾ ਸਰਗਰਮ ਨਹੀਂ ਦਿਖਦਾ। ਅੰਮ੍ਰਿਤਸਰ ਆ ਜਾਓ, ਗੁਰਜੀਤ ਔਜਲਾ, ਡਿੰਪਾ ਤਿਵਾੜੀ, ਗੁਰਜੀਤ ਔਜਲਾ। ਗੁਰਜੀਤ ਔਜਲਾ, ਕੀ ਸਾਰੇ ਧੜਿਆਂ ਦਾ ਸਮਰਥਨ ਇਹਨਾਂ ਨੂੰ ਮਿਲ ਜੂ? ਕੀ navjot ਸਿੰਘ sidhu ਗੁਰਜੀਤ ਔਜਲਾ ਦੇ ਹੱਕ 'ਚ ਪ੍ਰਚਾਰ ਕਰੂ? ਕੀ ਡਾਕਟਰ navjot kaur Gurjeet Aujla ਦੇ ਹੱਕ 'ਚ ਪ੍ਰਚਾਰ ਕਰੂ? ਜਦੋਂ ਵਿਧਾਨ ਸਭਾ ਚੋਣਾਂ ਦੀਆਂ ਇਲੈਕਸ਼ਨਾਂ ਸੀ ਤਾਂ ਕਈ ਲੀਡਰ ਇੱਕ ਦੂਜੇ ਨੂੰ ਅੰਮ੍ਰਿਤਸਰ 'ਚ ਹਰਾਉਣ ਤੇ ਲੱਗੇ ਰਹੇ। ਕੀ ਉਹ ਸਾਰੇ ਲੀਡਰ ਹੁਣ ਇਕੱਠੇ ਹੋ ਜਾਣਗੇ? congress ਦੀ ਸਭ ਤੋਂ ਵੱਡੀ ਦਿੱਕਤ ਕੀ ਹੈ ਕਿ congress 'ਚ ਜਿੰਨੇ ਵੀ ਲੀਡਰ ਨੇ ਵਿਧਾਨ ਸਭਾ ਪੱਧਰ ਤੇ, ਉਹ ਸਾਰਿਆਂ ਦੇ ਸੁਰ ਵੱਖਰੇ ਵੱਖਰੇ ਨੇ। ਇਸ ਕਰਕੇ ਇਹ ਮੈਨੂੰ ਅੰਮ੍ਰਿਤਸਰ ਦੀ ਸੀਟ ਵੀ ਗੁੰਝਲਦਾਰ ਲੱਗਦੀ ਹੈ ਮੈਨੂੰ ਇਸ ਵਾਰ congress ਦੇ ਪੱਖੋਂ। ਉਹਦਾ ਕਾਰਨ ਕੀ ਹੈ? ਜਿਹੜਾ ਮੇਅਰ ਸੀ congress ਦਾ, ਉਹ ਚਲਿਆ ਗਿਆ aam aadmi ਪਾਰਟੀ 'ਚ। ਹੁਣ aam aadmi ਪਾਰਟੀ ਕੋਲੇ ਸਾਰੇ ਲਗਭਗ ਉੱਥੇ ਵਿਧਾਨ ਸਭਾ ਦੇ ਹਲਕੇ ਹੈ। ਅਜਿਹੇ ਹਾਲਾਤਾਂ 'ਚ congress ਔਖੀ ਹੈ। ਫਤਿਹਗੜ੍ਹ ਸਾਹਿਬ 'ਚ ਵੀ aam aadmi ਪਾਰਟੀ ਲਗਾਤਾਰ ਸਰਗਰਮ ਹੈ, ਬਹੁਤ ਸਾਰੇ ਹਲਕਿਆਂ ਦੇ ਵਿੱਚ ਹੈ। ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ, ਉਹ ਬਹੁਤ ਸਰਗਰਮ ਨੇ, ਕਿਸੇ ਕੰਟਰੋਵਰਸੀ 'ਚ ਨਹੀਂ ਨੇ। ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ, ਪਿਛਲੀ ਵਾਰੀ ਲੋਕਾਂ ਨੇ ਮੁਹੱਬਤ ਦੇਤੀ, ਬਹੁਤੇ ਜ਼ਿਆਦਾ ਕਸੌਟੀ ਤੇ ਖਰੇ ਨਹੀਂ ਉਤਰੇ ਸਿਮਰਨਜੀਤ ਸਿੰਘ ਮਾਨ। ਕੋਈ ਇਹੋ ਜਿਹਾ ਕੰਮ ਨਹੀਂ ਸਿਮਰਨਜੀਤ ਸਿੰਘ ਮਾਨ ਕੋਲ ਜਿਹੜਾ ਉਹਨਾਂ ਨੇ ਕਿਹਾ ਹੋਵੇ ਵੀ ਦੇਖੋ ਮੈਂ ਸੰਗਰੂਰ 'ਚ ਧੰਨ ਧੰਨ ਕਰਾਤੀ। ਜਲੰਧਰ 'ਚ aam aadmi ਪਾਰਟੀ ਦਾ ਸੁਸ਼ੀਲ ਕੁਮਾਰ ਰਿੰਕੂ। ਹੁਣ ਜਲੰਧਰ 'ਚ ਵੀ congress 'ਚ ਫੁੱਟ ਹੈ, ਬਹੁਤ ਜ਼ਿਆਦਾ ਫੁੱਟ ਹੈ, ਕਈ ਦਾਅਵੇਦਾਰ ਹੋਣਗੇ। ਕੀ ਇਸ ਵਾਰ ਚੌਧਰੀ ਪਰਿਵਾਰ ਨੂੰ ਟਿਕਟ ਮਿਲਦੀ ਹੈ ਜਾਂ ਨਹੀਂ ਮਿਲਦੀ, ਕੁਝ ਨਹੀਂ ਪਤਾ, ਔਖੀ ਲੱਗਦੀ। ਹੋਰ ਵੀ ਟਿਕਟਾਂ ਦੇ ਕਈ ਦਾਅਵੇਦਾਰ ਨੇ। ਇੱਕ ਅੱਧਾ ਇਹੋ ਜਿਹਾ ਦਾਅਵੇਦਾਰ ਵੀ ਹੈ, ਜੇ ਉਹਨੂੰ ਨਾ ਟਿਕਟ ਮਿਲੀ ਉਹਨੇ bjp ਚਲੇ ਜਾਣਾ। ਪਰ ਜੇ bjp 'ਚ ਚਲੇ ਜਾਂਦਾ, ਕੀ ਉਹ ਦਾਅਵੇਦਾਰ ਜਿੱਤ ਜੂ? ਇਹ bjp ਲਈ ਵੀ ਸਵਾਲ ਹੈ ਕਿ ਤੁਸੀਂ congress ਤੋਂ ਲਿਆ ਲਿਆ ਕੇ ਟਿਕਟਾਂ ਦਿਓਗੇ, ਇਹ bjp ਅੱਗੇ ਸਵਾਲ ਹੈ। ਹੁਣ ਫਿਰੋਜ਼ਪੁਰ ਆ ਜਾਓ, ਉੱਥੇ ਸੁਖਬੀਰ ਸਿੰਘ badal ਹੈ। bjp ਨਾਲ ਸਮਝੌਤਾ ਨਹੀਂ, ਸੁਖਬੀਰ ਸਿੰਘ badal ਆਪਣੇ ਦਮ ਤੇ ਜਿੱਤ ਜੂ ਫਿਰੋਜ਼ਪੁਰ ਤੋਂ? ਮੈਨੂੰ ਔਖਾ ਲੱਗਦਾ। ਅਕਾਲੀਆਂ ਨੂੰ ਇਹ ਗੱਲ ਪਸੰਦ ਨਹੀਂ ਆਉਣੀ, ਕਿਉਂਕਿ ਅਕਾਲੀ ਤਾਂ ਇਹ ਮੰਨਦੇ ਨੇ ਕਿ ਅਸੀਂ 13 ਦੀਆਂ 13 ਜਿੱਤਾਂਗੇ। ਹੋ ਸਕਦਾ ਪੂਰੀਆਂ ਨਾ ਵੀ ਮੰਨਦੇ ਹੁਣ ਅਕਾਲੀ ਭਾਈ, ਅੱਜ ਕੱਲ੍ਹ ਸਾਰੀਆਂ ਕਹਿੰਦੇ ਨਹੀਂ ਲੋਕ, ਕਹਿ ਦਿੰਦੇ ਵੀ ਅਸੀਂ ਬਹੁਮਤ ਲਵਾਂਗੇ ਜੀ, ਜ਼ਿਆਦਾ ਜਿੱਤਾਂਗੇ, ਅਸੀਂ 9-10 ਜਿੱਤਾਂਗੇ। ਹੁਣ ਜਦੋਂ ਅਕਾਲੀ ਦਲ ਦੇ ਨਾਲ bjp ਨਹੀਂ ਹੈ, ਜਦੋਂ ਟਰੈਕਟਰ ਨਾਲ ਟਰਾਲੀ ਨਹੀਂ ਹੈ, ਤੇ ਇਕੱਲੇ ਟਰੈਕਟਰ ਦੇ ਨਾਲ ਤੁਸੀਂ ਵਾਹੀ ਤਾਂ ਕਰ ਸਕਦੇ ਹੋ, ਢੋਆ ਢੁਆਈ ਨਹੀਂ ਕਰ ਸਕਦੇ। ਤੇ ਟਰਾਲੀ 'ਚ ਜੇ ਰੇਤਾ ਭਰ ਵੀ ਲਓਗੇ ਤੇ ਲਿਜਾਓਗੇ ਕਿਵੇਂ ਜੇ ਟਰੈਕਟਰ ਹੈ ਨਹੀਂ? ਇਸ ਕਰਕੇ ਅਕਾਲੀ ਭਾਜਪਾ ਗੱਠਜੋੜ ਜਦੋਂ ਦਾ ਟੁੱਟਿਆ ਜਗਦੀਸ਼ ਜੀ, ਇਹਨਾਂ ਦਾ ਵੀ ਮੈਨੂੰ ਔਖਾ ਲੱਗਦਾ ਹੈ ਵੀ punjab 'ਚ ਅੱਜ ਕਿਸੇ ਸੀਟ ਤੇ ਇਹ ਅੱਗੇ ਜਾਣਗੇ ਜਾਂ ਨਹੀਂ। ਅੱਜ ਦੇ ਹਾਲਾਤ ਮੇਰਾ ਅਨੁਮਾਨ ਹੈ, ਜ਼ਰੂਰੀ ਨਹੀਂ ਤੁਸੀਂ ਸਾਰੇ ਮੇਰੀ ਗੱਲ ਨਾਲ ਸਹਿਮਤ ਹੋਵੋ। ਡੈਮੋਕ੍ਰੇਸੀ 'ਚ ਸਭ ਨੂੰ ਆਪਣਾ ਵਿਚਾਰ ਰੱਖਣ ਦਾ ਆਜ਼ਾਦੀ ਹੈ, ਮੈਂ ਅਨੁਮਾਨ ਦੇ ਰਿਹਾ ਆਪਣੇ ਸੋਚ ਮੁਤਾਬਕ। ਬਠਿੰਡਾ ਤੋਂ ਬੀਬੀ ਹਰਸਿਮਰਤ kaur badal ਮੈਨੂੰ ਜਿੱਤਦੇ ਔਖੇ ਲੱਗਦੇ, ਬੀਬੀ ਹਰਸਿਮਰਤ kaur badal.
ਫਰੀਦਕੋਟ ਤੋਂ ਮੁਹੰਮਦ ਸਦੀਕ ਸਾਹਿਬ, ਉਹ ਵੀ ਬਹੁਤੇ ਹੁਣ ਸਰਗਰਮ ਨਹੀਂ। ਗੁਰਦਾਸਪੁਰ ਤੋਂ ਸਨੀ ਦਿਓਲ, ਉਹ ਤਾਂ ਸੁੱਖ ਨਾਲ ਆਏ ਬਹੁਤ ਘੱਟ ਹੈ। ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਜੀ ਕੇਂਦਰੀ ਮੰਤਰੀ ਨੇ ਸਟੇਟ ਦੇ, ਪੰਜਾਬ ਲਈ ਕੋਈ ਬਹੁਤ ਵੱਡਾ ਯੋਗਦਾਨ ਦੱਸ ਦੇਣ ਵੀ ਪੰਜਾਬ 'ਚ ਸੋਮ ਪ੍ਰਕਾਸ਼ ਜੀ, ਸੋਮ ਪ੍ਰਕਾਸ਼ ਜੀ ਹੋਈ ਪਈ ਹੋਵੇ। ਸੋ ਇਹ ਮੋਟੇ-ਮੋਟੇ ਅਨੁਮਾਨ ਨੇ ਜਿੱਥੇ ਅਸੀਂ ਇੱਕ ਅੰਦਾਜ਼ਾ ਲਾਉਂਦੇ ਆ ਕਿ ਕੀ ਬਣਨ ਜਾ ਰਿਹਾ। ਸੋ ਮੈਂ ਫਿਰ ਉਹੀ ਕਹਿ ਰਿਹਾ ਕਿ congress ਨੂੰ ਚੁਣੌਤੀ ਅਕਾਲੀ ਦਲ ਤੇ bjp, aam aadmi party ਨੂੰ ਚੁਣੌਤੀ bjp ਤੇ ਅਕਾਲੀ ਦਲ ਤੋਂ ਹੈ ਹੀ ਨਹੀਂ। aam aadmi ਪਾਰਟੀ ਨੂੰ ਜਿਹੜੀ ਚੁਣੌਤੀ ਹੈ ਉਹ ਉਦੋਂ ਬਣਨੀ ਹੈ ਅਗਰ ਅਕਾਲੀ ਦਲ ਔਰ bjp ਇਕੱਠੇ ਹੋ ਜਾਂਦੇ ਨੇ। ਅਗਰ ਅਕਾਲੀ ਦਲ ਔਰ bjp ਇਕੱਠੇ ਹੋ ਜਾਂਦੇ ਨੇ ਤੇ ਦੋ ਤਿੰਨ ਸੀਟਾਂ ਤੇ ਜਿੱਥੇ ਜਿੱਥੇ ਜਿਵੇਂ ਅਨੰਦਪੁਰ ਸਾਹਿਬ ਦੀ ਸੀਟ ਹੈ, ਤਿਵਾੜੀ ਸਾਹਿਬ ਖੜੇ ਨੇ, ਉੱਥੇ aam aadmi ਪਾਰਟੀ, ਤਿਵਾੜੀ ਸਾਹਿਬ congress ਤੇ ਅਕਾਲੀ bjp, ਫਿਰ ਇਹ ਤਿੰਨ ਧਿਰਾਂ ਬਣ ਗਈਆਂ। ਫਿਰ ਉੱਥੇ ਤਿਕੋਣੇ ਮੁਕਾਬਲੇ ਦੇ ਆਸਾਰ ਬਣ ਸਕਦੇ ਨੇ। ਜਿੱਥੇ ਤਿਕੋਣਾ ਮੁਕਾਬਲਾ ਬਹੁਤ ਫਸਵਾਂ ਹੋਊਗਾ, ਉੱਥੇ ਕੋਈ ਨਤੀਜਾ congress ਦੇ ਹੱਕ 'ਚ ਵੀ ਜਾ ਸਕਦਾ ਹੈ। ਇਸੇ ਤਰ੍ਹਾਂ ਅਗਰ ਕੋਈ ਤਿਕੋਣਾ ਮੁਕਾਬਲਾ ਲੁਧਿਆਣੇ ਤਕੜਾ ਹੋ ਜਾਂਦਾ ਹੈ, ਰਵਨੀਤ ਬਿੱਟੂ ਇੱਕ ਪਾਸੇ, ਇੱਕ ਪਾਸੇ aam aadmi ਪਾਰਟੀ, ਇੱਕ ਪਾਸੇ ਅਕਾਲੀ bjp, ਤਿਕੋਣਾ ਮੁਕਾਬਲਾ ਫਸਵਾਂ ਹੋਊਗਾ ਤਾਂ ਮਾੜੀ ਜਿਹੀ ਸੰਭਾਵਨਾ ਉਹਦੇ 'ਚ ਮੈਨੂੰ congress ਔਰ ਆਪ ਚੋਂ ਇੱਕ ਪਾਰਟੀ ਦੀ ਦਿਖਦੀ ਆ। ਅਕਾਲੀ bjp ਦੀ ਮੈਨੂੰ ਉਹ ਵੀ ਔਖੀ ਦਿਖਦੀ ਹੈ ਤਿਕੋਣੇ ਮੁਕਾਬਲੇ ਦੇ ਵਿੱਚ ਵੀ, ਕਿਉਂਕਿ ਕਿਤੇ ਤਿਕੋਣਾ ਮੁਕਾਬਲਾ ਅਕਾਲੀ bjp ਕਰਕੇ ਮੈਨੂੰ ਬਣਦਾ ਬਹੁਤਾ ਨਜ਼ਰ ਨਹੀਂ ਆਉਂਦਾ। ਔਰ ਤੁਸੀਂ ਮੇਰਾ ਅਨੁਮਾਨ ਜੇ ਜਾਣਨਾ ਚਾਹੁੰਦੇ ਹੋ ਤੇ 13 ਸੀਟਾਂ 'ਚ ਮੈਂ ਪਹਿਲਾਂ ਹੀ ਕਹਿ ਰਿਹਾ ਵੀ 10 ਸੀਟਾਂ ਤੋਂ ਅੱਗੇ aam aadmi ਪਾਰਟੀ ਰਹੂਗੀ ਹਾਲ ਦੀ ਘੜੀ, ਕਿਉਂਕਿ ਮੁਫਤ ਬਿਜਲੀ ਹੈ, ਜ਼ੀਰੋ ਬਿੱਲ ਹੈ, ਮੁਹੱਲਾ ਕਲੀਨਿਕ ਨੇ, 38,000 ਤੋਂ ਵੱਧ ਨੌਕਰੀਆਂ ਨੇ ਔਰ ਕੋਈ ਵੱਡਾ ਘੁਟਾਲਾ ਇਸ ਸਰਕਾਰ 'ਚ ਨਹੀਂ ਆਇਆ punjab 'ਚ ਖਾਸ ਤੌਰ ਤੇ। ਔਰ bjp ਔਰ ਅਕਾਲੀ ਦਲ ਵੱਖਰੇ ਨੇ। ਜਦੋਂ ਵੋਟਾਂ ਦੀ ਡਿਵੀਜ਼ਨ ਬਹੁਤ ਹੈ, ਜਦੋਂ ਵੋਟ ਸ਼ੇਅਰ ਦਾ ਡਿਵੀਜ਼ਨ ਬਹੁਤ ਜ਼ਿਆਦਾ ਹੈ, ਉਦੋਂ ਜਦੋਂ aam aadmi ਪਾਰਟੀ ਨੇ ਸਾਰੇ ਨਵੇਂ ਚਿਹਰੇ ਦੇਣੇ ਆ। ਦੇਖੋ, aam aadmi ਪਾਰਟੀ ਕੋਲੇ ਕੋਈ ਬੈਕਲੌਗ ਨਹੀਂ ਹੈ ਲੀਡਰਾਂ ਦਾ। aam aadmi ਪਾਰਟੀ ਨੇ ਜਦੋਂ ਐਮਪੀ ਦੇ ਚਿਹਰੇ ਲਿਆਉਣੇ, ਇਸ ਵਾਰ ਨਵੇਂ ਲਿਆਉਣੇ। congress ਕੋਲੇ ਉਹੀ ਲੋਕ ਮੁੜ-ਮੁੜ ਕੇ ਆਉਣੇ ਆ ਜਿਹੜੇ ਪਹਿਲਾਂ ਕੋਈ ਬਹੁਤ ਜ਼ਿਆਦਾ ਡਿਲੀਵਰ ਨਹੀਂ ਕਰ ਪਾਏ। ਇਸੇ ਤਰ੍ਹਾਂ ਅਕਾਲੀ ਭਾਜਪਾ ਕੋਲੇ, bjp ਕੋਲੇ ਅੰਮ੍ਰਿਤਸਰ 'ਚ ਅਗਰ ਪੁਰੀ ਸਾਹਿਬ ਨੂੰ ਲਿਆਉਣਗੇ, ਉਹਨਾਂ ਨੇ ਕੋਈ ਬਹੁਤ ਵੱਡੇ ਕੰਮ ਅੰਮ੍ਰਿਤਸਰ 'ਚ ਕੀਤੇ ਨਹੀਂ, ਪਹਿਲਾਂ ਉਹ ਹਾਰ ਗਏ ਸੀ। ਹੁਣ ਅਗਰ ਸਨੀ ਦਿਓਲ ਨੂੰ ਲਿਆਉਣਗੇ ਤੇ ਮੈਨੂੰ ਲੱਗਦਾ ਸਨੀ ਦਿਓਲ ਨੂੰ ਚੋਣ ਪ੍ਰਚਾਰ ਕਰਨ ਦੀ ਲੋੜ ਹੀ ਨਹੀਂ ਪੈਣੀ। ਲੋਕਾਂ ਨੇ ਕਹਿਣਾ ਸਨੀ ਜੀ ਨਾ ਆਇਓ, ਕਿਉਂਕਿ ਤੁਸੀਂ 5 ਸਾਲ ਨਹੀਂ ਆਏ ਤੇ ਹੁਣ ਚੋਣ ਪ੍ਰਚਾਰ ਤੁਸੀਂ ਕੀ ਕਰਨਾ। ਤੇ bjp ਨੂੰ ਬੜੀਆਂ ਦਿੱਕਤਾਂ ਖੜੀਆਂ ਹੋਣਗੀਆਂ ਉਹਨਾਂ ਦੋ ਸੀਟਾਂ ਤੇ ਵੀ, ਔਰ ਬਾਕੀ ਸੀਟਾਂ ਤੇ ਅਕਾਲੀ ਦਲ ਆਪਣੇ ਉਮੀਦਵਾਰ ਲਿਆਊ। ਹੁਣ ਅਕਾਲੀ ਦਲ ਦੀ ਤਾਂ ਕੋਸ਼ਿਸ਼ ਇਹੀ ਹੈ ਵੀ ਜਿਹੜੇ ਪਹਿਲਾਂ ਸਾਨੂੰ ਛੱਡ ਕੇ ਗਏ ਅਸੀਂ ਉਹਨਾਂ ਨੂੰ ਮੋੜ ਲਿਆਈਏ। ਇਹ ਲੋੜ ਕਦੋਂ ਪੈਂਦੀ ਹੈ? ਜਦੋਂ ਤੁਹਾਡੇ ਕੋਲੇ ਨਵੇਂ ਚਿਹਰੇ ਜੇਤੂ ਨਾ ਹੋਣ। ਅੱਜ ਸੰਗਰੂਰ 'ਚ ਅਕਾਲੀ ਦਲ ਕੋਲੇ ਮੈਨੂੰ ਜੇਤੂ ਚਿਹਰਾ ਦੱਸੋ, ਲੁਧਿਆਣੇ 'ਚ ਜੇਤੂ ਚਿਹਰਾ ਦੱਸੋ, ਪਟਿਆਲੇ 'ਚ ਅਕਾਲੀ ਦਲ ਕੋਲੇ ਜੇਤੂ ਚਿਹਰਾ ਦੱਸੋ। ਅਸਲ 'ਚ ਦਿੱਕਤ ਕੀ ਹੈ? ਪੋਲੀਟੀਕਲ ਪਾਰਟੀਆਂ ਨੇ ਕਿਸੇ ਵੀ ਇੱਕ ਇੱਕ ਆਪਣੇ ਲੀਡਰ ਨੂੰ ਡਿਵੈਲਪ ਨਹੀਂ ਹੋਣ ਦਿੱਤਾ। ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਸਿਸਟਮ ਇਹ ਹੈ, ਕਿਸੇ ਲੀਡਰ ਨੂੰ ਕੋਈ ਪਸੰਦ ਹੈ, ਕਿਸੇ ਨੂੰ ਕੋਈ ਪਸੰਦ ਹੈ। ਇਹ ਇੱਕ ਬਹੁਤ ਲੌਂਗ ਟਰਮ ਪਲੈਨਿੰਗ ਹੋਣੀ ਚਾਹੀਦੀ ਹੈ, ਘੱਟੋ ਘੱਟ 3-3 ਸਾਲ ਪਹਿਲਾਂ, ਕਿ ਸਾਡਾ ਇਹ ਉਮੀਦਵਾਰ ਹੋਊਗਾ। 2-3 ਸਾਲ ਉਹ ਉਮੀਦਵਾਰ ਮਿਹਨਤ ਕਰੇ ਹਲਕੇ 'ਚ, ਲੋਕਾਂ ਨੂੰ ਭਰੋਸਾ ਹੋਵੇ ਕਿ ਹਾਂ, ਇਹ ਬੰਦਾ 2.5-3 ਸਾਲ ਦਾ ਮਿਹਨਤ ਕਰ ਰਿਹਾ ਹੈ ਤੇ 2.5-3 ਸਾਲ ਦੌਰਾਨ ਇਹਦਾ ਆਚਰਣ, ਲੋਕਾਂ ਪ੍ਰਤੀ ਵਿਹਾਰ, ਮਿਲਣਾ ਗਿਲਣਾ ਠੀਕ ਰਿਹਾ, ਤਾਂ ਲੋਕ ਸੋਚਣਗੇ ਅਸੀਂ ਵੋਟ ਪਾ ਦਈਏ। ਸੋ ਨਹੀਂ ਤਾਂ bjp ਔਰ ਅਕਾਲੀ ਦਲ ਦੀ ਉਮੀਦ ਸਿਰਫ ਨਰਿੰਦਰ modi ਤੇ ਰਹਿਣੀ ਹੈ ਵੀ ਨਰਿੰਦਰ modi ਦੀ ਲਹਿਰ ਚੱਲੇ ਤੇ ਅਸੀਂ ਲਹਿਰ 'ਚ ਜਿੱਤ ਜਾਈਏ। ਜੇ ਕੋਈ ਇਹੋ ਜਿਹੀ ਲਹਿਰ ਚੱਲ ਗਈ ਸੁਨਾਮੀ ਵਰਗੀ, ਫਿਰ ਮੈਂ ਕਹਿ ਨਹੀਂ ਸਕਦਾ, ਪਰ ਲਹਿਰ ਕੋਈ ਸੁਨਾਮੀ ਵਾਲੀ ਦਿਖਦੀ ਨਹੀਂ। ਹਾਂ, ਅਗਰ aam aadmi ਪਾਰਟੀ ਤੇ congress punjab 'ਚ ਇਕੱਠੇ ਹੋ ਕੇ ਚੋਣਾਂ ਲੜਦੇ ਨੇ, ਫਿਰ ਚੰਡੀਗੜ੍ਹ ਦੀ ਵੀ ਇਹ ਜਿੱਤ ਜਾਣਗੇ, ਫਿਰ 13+1, ਫਿਰ aam aadmi ਪਾਰਟੀ ਔਰ congress ਦਾ ਗੱਠਜੋੜ punjab ਦੀਆਂ 13 ਤੇ ਚੰਡੀਗੜ੍ਹ ਦੀ 14ਵੀਂ ਸੀਟ, ਇਹ ਸਾਰੇ ਜਿੱਤ ਜਾਣਗੇ। india ਗਠਬੰਧਨ ਦੀ ਜੇ ਮੈਂ ਗੱਲ ਕਰਾਂ, punjab 'ਚ india ਗਠਬੰਧਨ ਕਲੀਨ ਸਵੀਪ ਕਰ ਸਕਦਾ ਹੈ, ਇਹ ਮੈਨੂੰ ਲੱਗਦਾ ਹੈ। ਅਗਰ congress ਗੱਠਜੋੜ ਨਹੀਂ ਕਰਦੀ ਤੇ ਫਿਰ aam aadmi ਪਾਰਟੀ ਵੱਧ ਸੀਟਾਂ ਜਿੱਤੂਗੀ ਔਰ 10 ਤੋਂ ਵੱਧ ਸੀਟਾਂ ਜਿੱਤੂਗੀ, ਮੈਨੂੰ ਇਹ ਲੱਗਦਾ।
Dalla ਜੀ, ਜਿਵੇਂ ਆਪਾਂ ਲਗਾਤਾਰ ਇਸ ਸਰਵੇਖਣ ਦੇ ਉੱਪਰ ਚਰਚਾ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ, ਤਾਂ ਇੱਥੇ ਗੱਲ ਕਰਨੀ ਜ਼ਰੂਰ ਇਹ ਬਣਦੀ ਹੈ ਕਿ ਜਿਵੇਂ ਹੀ ਇਹ ਸਰਵੇਖਣ ਚਰਚਾਵਾਂ ਵਿੱਚ ਆਇਆ, ਪਾਰਟੀਆਂ ਦੀ ਜਿਹੜੀ ਅੰਦਰੂਨੀ ਸਿਆਸਤ ਹੈ ਉਹ ਵੀ ਗਰਮ ਹੁੰਦੀ ਜ਼ਰੂਰ ਨਜ਼ਰ ਆ ਰਹੀ ਹੈ। ਇਹ ਜਿਹੜਾ ਸਰਵੇਖਣ ਹੈ punjab ਦੀਆਂ ਆਉਣ ਵਾਲੀ ਸਿਆਸੀ ਸਥਿਤੀਆਂ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਪਾ ਸਕਦਾ ਹੈ? ਖਾਸ ਤੌਰ ਤੇ ਜੇਕਰ ਇਸ ਨੂੰ ਆਪਾਂ india ਗਠਬੰਧਨ ਦੇ ਨਾਲ ਜੋੜ ਕੇ ਗੱਲ ਕਰੀਏ ਤਾਂ ਕੀ ਸੰਭਾਵਨਾਵਾਂ ਲੱਗਦੀਆਂ ਨੇ ਕਿ ਇਹ ਜਿਹੜਾ ਸਰਵੇਖਣ ਹੈ india ਗੱਠਜੋੜ ਦੀਆਂ ਸੰਭਾਵਨਾਵਾਂ ਤੇ ਵੀ ਕੋਈ ਅਸਰ ਪਾ ਸਕਦਾ ਹੈ? ਕਿੰਨਾ ਕੁ ਪ੍ਰਭਾਵ ਪੈਂਦਾ ਨਜ਼ਰ ਆਉਂਦਾ ਇਸ ਸਰਵੇਖਣ ਦਾ?
ਨਹੀਂ, ਦੇਖੋ, ਜਿਹੜਾ ਇਹ ਸਰਵੇਖਣ ਆਇਆ ਮੀਡੀਆ ਦੇ ਵਿੱਚ, ਉਹਦੇ ਨਾਲ ਕਾਂਗਰਸੀ ਲੀਡਰ ਤਾਂ ਬਹੁਤ ਜ਼ਿਆਦਾ ਉਤਸ਼ਾਹਿਤ ਹੈ। ਉਹ ਤਾਂ ਪਹਿਲਾਂ ਹੀ ਕਹਿ ਰਹੇ ਨੇ ਕਿ ਅਸੀਂ aam aadmi ਪਾਰਟੀ ਨਾਲ ਮਿਲ ਕੇ ਨਹੀਂ ਲੜਨਾ। ਉਹ ਤਾਂ ਕਹਿੰਦੇ ਨੇ ਅਸੀਂ punjab 'ਚ ਜੋ ਮਰਜ਼ੀ ਹੋ ਜੇ, ਅਸੀਂ india ਗਠਬੰਧਨ ਦੇ ਤਹਿਤ punjab 'ਚ ਸਮਝੌਤਾ ਨਹੀਂ ਕਰਨਾ। ਹੁਣ ਜੇ congress ਵਾਲੇ punjab 'ਚ ਸਮਝੌਤਾ ਨਹੀਂ ਕਰਨਗੇ, ਇਸ ਸਰਵੇਖਣ ਦੇ ਆਧਾਰ ਤੇ ਅਗਰ ਉਹਨਾਂ ਨੂੰ ਲੱਗੂਗਾ ਕਿ ਅਸੀਂ 5-7 ਸੀਟਾਂ ਜਿੱਤ ਜਾਂਗੇ, ਤੇ ਮੈਨੂੰ ਲੱਗਦਾ ਇਹ ਤਾਂ ਫਿਰ ਵਕਤ ਦੱਸੂਗਾ ਕਿ ਇਹ ਸਰਵੇਖਣ ਦਾ ਨਤੀਜਾ ਕਿ ਸੱਚਮੁੱਚ 5-7 ਸੀਟਾਂ congress ਨੂੰ ਦਵਾਉਂਦਾ, ਉਂਝ ਲੱਗਦਾ ਨਹੀਂ, ਇਸ ਤਰ੍ਹਾਂ ਦੀਆਂ ਜਿਹੜੀਆਂ ਜ਼ਮੀਨੀ ਸਥਿਤੀਆਂ ਹੈ ਨਹੀਂ। ਇਹ ਗੱਲ ਜ਼ਰੂਰ ਹੈ, congress ਦੀ ਹਾਈ ਕਮਾਂਡ ਨੇ ਦਵਿੰਦਰ ਜਿਹੜੇ ਯਾਦਵ ਨਵੇਂ ਪ੍ਰਭਾਰੀ ਭੇਜੇ ਨੇ, ਉਹ ਇਸੇ ਕਰਕੇ ਭੇਜੇ ਗਏ ਨੇ ਕਿ ਹਰੀਸ਼ ਚੌਧਰੀ ਅਸਫਲ ਹੋਏ punjab ਦੀ congress ਨੂੰ ਇਕਜੁੱਟ ਕਰਨ ਲਈ। ਹਰੀਸ਼ ਚੌਧਰੀ ਖੁਦ ਇੱਕ ਗੁੱਟ ਵਿਸ਼ੇਸ਼ ਦਾ ਹਿੱਸਾ ਬਣ ਗਏ ਸੀ congress, ਔਰ congress ਦੀ ਹਾਈ ਕਮਾਂਡ ਉਸ ਗੁੱਟ ਤੋਂ ਕਿਤੇ ਨਾ ਕਿਤੇ ਚਾਹੁੰਦੀ ਹੈ ਕਿ ਅਸੀਂ ਉਸ ਗੁੱਟ ਤੋਂ ਬਿਨਾਂ ਵੀ ਅੱਗੇ ਵਧੀਏ। ਅੱਜ ਵੀ punjab ਦੀ congress ਇੱਕ ਧੜਾ ਹੈ ਜਿਹੜਾ ਨਹੀਂ ਚਾਹੁੰਦਾ ਕਿ ਅਸੀਂ aam aadmi ਪਾਰਟੀ ਨਾਲ ਲੋਕ ਸਭਾ 'ਚ ਮਿਲ ਕੇ ਚੋਣਾਂ ਲੜੀਏ। ਉਂਝ aam aadmi ਪਾਰਟੀ ਤਾਂ ਉੱਕਾ ਹੀ ਨਹੀਂ ਚਾਹੁੰਦੀ, ਉਹ ਕਹਿੰਦੇ ਸਾਨੂੰ ਲੋੜ ਹੀ ਨਹੀਂ congress ਦੀ, ਪਰ ਉਹ ਬੋਲਦੇ ਨਹੀਂ ਕਿਉਂਕਿ ਉਹ ਨੈਸ਼ਨਲ ਲੈਵਲ ਤੇ ਉਹਨਾਂ ਦੀ ਲੜਾਈ ਪ੍ਰਧਾਨ ਮੰਤਰੀ ਦੀ ਕੁਰਸੀ ਦੀ ਹੈ। ਉਹ ਚਾਹੁੰਦੇ ਨੇ ਕਿ ਨਰਿੰਦਰ modi ਪ੍ਰਧਾਨ ਮੰਤਰੀ ਨਾ ਆਵੇ, ਕੋਈ india ਗੱਠਜੋੜ ਚੋਂ ਪ੍ਰਧਾਨ ਮੰਤਰੀ ਆ ਜਾਏ ਤੇ ਕੋਈ ਦਿੱਕਤ ਨਹੀਂ। aam aadmi ਪਾਰਟੀ ਦੀ ਇਹ ਸਮੱਸਿਆ। aam aadmi ਪਾਰਟੀ ਆਪਣੇ ਵੱਲੋਂ ਚਾਹੁੰਦੀ ਨਹੀਂ punjab 'ਚ ਗੱਠਜੋੜ ਹੋਵੇ, ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ 13 ਜਿੱਤ ਜਾਣੀਆਂ ਨੇ, ਉਹ ਇਸ ਉਮੀਦ 'ਚ ਨੇ।
ਉਹ ਕਹਿੰਦੇ ਅਸੀਂ 13 ਜਿੱਤ ਕੇ india ਗਠਬੰਧਨ 'ਚ ਪਾ ਦੇਣੀਆਂ ਨੇ। aam aadmi ਪਾਰਟੀ ਦਾ ਦੁੱਖ ਤਾਂ ਕਾਂਗਰਸੀਆਂ ਨੇ ਘਟਾਤਾ। ਕਾਂਗਰਸੀ ਕਹੀ ਜਾਂਦੇ ਪੰਜਾਬ ਦੇ ਸੰਗਠਨ ਵਾਲੇ ਕਿ ਅਸੀਂ ਜੋ ਮਰਜ਼ੀ ਹੋ ਜੇ ਸਮਝੌਤਾ ਨਹੀਂ ਕਰਨਾ। ਇਹਦੇ ਤੋਂ congress ਚਿੰਤਤ ਹੈ, ਕਿਉਂਕਿ congress delhi 'ਚ ਵੀ ਸੀਟਾਂ ਚਾਹੁੰਦੀ ਹੈ, punjab 'ਚ ਵੀ ਸੀਟਾਂ ਚਾਹੁੰਦੀ ਹੈ ਮਿਲ ਕੇ। congress ਨੂੰ ਪਤਾ ਹੈ ਜੇ ਆਪ ਨਾਲ ਮਿਲ ਕੇ ਲੜੇ ਸਾਡਾ delhi 'ਚ ਵੀ ਰਿਵਾਈਵਲ ਹੋ ਜੂ, punjab 'ਚ ਵੀ। ਇਸ ਕਰਕੇ congress ਹਾਈ ਕਮਾਂਡ ਚਾਹੁੰਦੀ ਹੈ ਅਸੀਂ ਮਿਲ ਕੇ ਲੜੀਏ, punjab ਦੇ ਕੁਝ ਲੀਡਰ ਨਹੀਂ ਚਾਹੁੰਦੇ। ਇਸ ਕਰਕੇ ਧਰਮਿੰਦਰ ਯਾਦਵ ਨੂੰ ਭੇਜਿਆ ਗਿਆ ਕਿ ਉਹ ਵਿੱਚ ਦਾ ਰਸਤਾ ਕੱਢਣ, ਇੱਥੋਂ ਦੇ ਲੀਡਰਾਂ ਨੂੰ ਸਮਝਾਉਣ। ਕਿਉਂਕਿ ਮੈਨੂੰ ਇਸ ਗੱਲ ਦਾ ਡਰ ਹੈ ਜਗਦੀਸ਼ ਜੀ, ਕਿਉਂਕਿ ਜਿਹੜੇ punjab ਦੇ ਕਈ ਲੀਡਰ ਨੇ congress 'ਚ, ਉਹਨਾਂ ਦਾ ਸਟੈਂਡ ਇੱਟ ਵਰਗਾ ਹੁੰਦਾ ਹੈ। ਜੇ ਤੇ ਕਿਤੇ congress ਦੀ ਹਾਈ ਕਮਾਂਡ ਨੇ ਸਮਝੌਤਾ ਕਰ ਲਿਆ aam aadmi ਪਾਰਟੀ ਨਾਲ ਵੀ ਅਸੀਂ ਮਿਲ ਕੇ punjab 'ਚ ਚੋਣਾਂ ਲੜਾਂਗੇ, ਅਗਰ 5-7 ਸੀਟਾਂ ਵੰਡ ਲੀਆਂ, ਮੈਨੂੰ ਲੱਗਦਾ congress ਦੇ 25-30 ਵੱਡੇ ਲੀਡਰਾਂ ਨੇ congress ਛੱਡ ਦੇਣੀ ਹੈ, ਕਿਉਂਕਿ ਉਹਨਾਂ ਦਾ ਸਟੈਂਡ ਬੜਾ ਪੱਕਾ ਹੁੰਦਾ। ਮੈਂ ਸੁਣਿਆ ਵੀ ਉਹ ਇੱਟ ਵਰਗਾ ਪੱਕਾ ਉਹਨਾਂ ਦਾ ਸਟੈਂਡ ਹੈ। ਸੋ ਜੇ congress ਸਮਝੌਤਾ ਕਰ ਲੈਂਦੀ ਗਠਬੰਧਨ ਦਾ, punjab 'ਚ ਮਿਲ ਕੇ ਲੜਨ ਦਾ, ਤੇ ਮੈਨੂੰ ਲੱਗਦਾ ਲੋਹੜੀ ਤੋਂ ਪਹਿਲਾਂ ਪਹਿਲਾਂ ਫਿਰ ਤਾਂ 25-30 ਲੀਡਰ ਵੱਡੇ ਵੱਡੇ congress ਛੱਡ ਜਾਣਗੇ। ਫਿਰ congress ਦਾ ਬਣੂ ਕੀ, ਇਹ ਨਹੀਂ ਮੈਨੂੰ ਪਤਾ। ਉਂਝ ਕਈ ਲੋਕ ਖੁਸ਼ ਬੜੇ ਹੋਣਗੇ, ਕਈਆਂ ਨੇ ਦੁਖੀ ਵੀ ਹੋਣਾ। ਦੇਖੋ, ਸਾਰਿਆਂ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ।
Dalla ਜੀ, ਜਿੱਥੇ ਆਪਾਂ ਲਗਾਤਾਰ ਆਪਣੇ ਇਸ ਪ੍ਰੋਗਰਾਮ ਦੇ ਜ਼ਰੀਏ ਵੀ ਵੱਖ-ਵੱਖ ਪਾਰਟੀਆਂ ਦੀ ਕਿਸ ਤਰ੍ਹਾਂ ਦੀ ਰਣਨੀਤੀ ਹੈ, ਕਿਸ ਦਿਸ਼ਾ ਵੱਲ ਅੱਗੇ ਵਧ ਰਹੇ ਨੇ, ਗੱਲਬਾਤ ਕਰਦੇ ਹਾਂ ਆਪਾਂ। ਅਗਰ ਆਪਾਂ ਹੁਣ congress ਦੀ ਹੀ ਗੱਲ ਕਰੀਏ, congress ਪਾਰਟੀ ਦੇ ਨੂੰ ਲੈ ਕੇ ਸੂਤਰਾਂ ਤੋਂ ਕੁਝ ਖਬਰਾਂ ਜਾਂ ਕੁਝ ਚਰਚਾਵਾਂ ਇਸ ਤਰ੍ਹਾਂ ਦੀਆਂ ਵੀ ਨੇ ਕਿ ਆਉਂਦੇ ਦਿਨਾਂ ਦੇ ਵਿੱਚ punjab congress ਦੇ ਕੁਝ ਵੱਡੇ ਲੀਡਰ ਨੇ, ਜਿਹੜੇ ਵੱਡੇ ਆਗੂ ਨੇ, ਉਹ congress ਹਾਈ ਕਮਾਂਡ ਨਾਲ meeting ਕਰਨ ਜਾ ਸਕਦੇ ਨੇ। ਆਖਿਰ ਕਿਹੜੇ-ਕਿਹੜੇ ਮੁੱਦਿਆਂ ਤੇ meeting ਕਰਨ ਜਾ ਸਕਦੇ ਨੇ, ਕਿਸ ਤਰ੍ਹਾਂ ਦੇ ਕਿਹੜੇ ਮੁੱਦਿਆਂ ਤੇ ਚਰਚਾ ਹੋ ਸਕਦੀ ਹੈ ਇਸ meeting ਦੌਰਾਨ?
ਦੇਖੋ, ਇਹ ਚਰਚਾਵਾਂ ਤਾਂ ਮੈਂ ਸੁਣੀਆਂ। ਅਗਲੇ 125 ਘੰਟੇ 'ਚ, 150 ਘੰਟੇ 'ਚ ਕੁਝ congress ਦੇ ਲੀਡਰਾਂ ਨੂੰ ਸੱਦਿਆ ਜਾਣਾ delhi. Congress ਦੀ ਹਾਈ ਕਮਾਂਡ ਗਠਬੰਧਨ ਤੋਂ ਪਹਿਲਾਂ ਪਹਿਲਾਂ, ਐਲਾਨ ਕਰਨ ਤੋਂ ਪਹਿਲਾਂ ਪਹਿਲਾਂ ਸੀਟ ਵੰਡ ਤੇ ਸਲਾਹ ਮਸ਼ਵਰਾ ਕਰਨਾ ਚਾਹੁੰਦੀ ਹੈ। ਉਂਝ congress ਦੀ ਹਾਈ ਕਮਾਂਡ ਨੇ ਸਾਰਾ ਫਾਰਮੂਲਾ ਤਿਆਰ ਕੀਤਾ ਹੋਇਆ ਹੈ ਤੇ ਜਦੋਂ ਹੁਣ punjab ਤੋਂ ਲੀਡਰ ਜਾਣਗੇ ਉਹਨਾਂ ਦੀ ਗੱਲ ਸੁਣਨੀ ਹੈ ਸਿਰਫ, ਫੈਸਲਾ ਹਾਈ ਕਮਾਂਡ ਨੇ ਕਰਨਾ, ਮੈਨੂੰ ਇਹ ਲੱਗਦਾ। ਬਾਕੀ ਵੇਖੋ ਕੀ ਹੁੰਦਾ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।